ਹਾਂਜੀ ਹਾਂਜੀ। ਮਾਨਯੋਗ special D G P railway madam Shashi Prabha Dwivedi ਜੀ ਦੇ ਹੁਕਮਾਂ ਅਨੁਸਾਰ ਸਾਡੀ ਜੀਆਰਪੀ ਇੰਡੀਪੈਂਡੈਂਸ ਡੇ ਤੇ ਜਿਹੜੇ ਆਪਣੇ ਫੈਸਟੀਵਲ ਸੀਜ਼ਨ ਆ ਰਿਹਾ, ਉਹਦੇ ਮੱਦੇਨਜ਼ਰ ਸਪੈਸ਼ਲ ਚੈਕਿੰਗ ਅਭਿਆਨ ਜੀਆਰਪੀ ਵੱਲੋਂ ਚਲਾਇਆ ਜਾ ਰਿਹਾ, ਜਿਸ ਦੇ ਵਿੱਚ ਅਸੀਂ tracks, railway tracks, railway platform ਤੇ ਟ੍ਰੇਨਸ ਦੇ ਵਿੱਚ ਚੈਕਿੰਗ ਦੀ ਸੁਰੱਖਿਆ, ਪੈਸੇਂਜਰ ਦੀ ਸੁਰੱਖਿਆ ਲਈ ਅਸੀਂ ਵਚਨਬੱਧ ਹਾਂ। ਇਸ ਦੇ ਚਲਦਿਆਂ ਸਾਨੂੰ ਸਤਾਰਾਂ ਤਰੀਕ ਨੂੰ, ਸਤਾਰਾਂ ਸਤਾਰਾਂ ਅੱਠ ਨੂੰ ਸਤਾਰਾਂ ਅੱਠ ਨੂੰ ਦੋ ਲਵਾਰਸ ਬੈਗ ਰਾਜਪੁਰਾ ਸਟੇਸ਼ਨ ਕੋਲ ਮਿਲੇ, ਜਿਸ ਦੇ ਵਿੱਚ ਦਸ ਪਿਸਟਲ, ਦੇਸੀ ਦੇਸੀ ਪਿਸਟਲ ਅਤੇ ਦਸ ਮੈਗਜ਼ੀਨ, ਉਹਨਾਂ ਦੇ ਮੈਗਜ਼ੀਨ ਸੀਗੇ ਅਤੇ ਕੁਝ ਡਾਕੂਮੈਂਟ ਸੀਗੇ, ਜਿਨ੍ਹਾਂ ਦੇ ਆਧਾਰ ਤੇ ਫਿਰ ਬਾਅਦ ਦੇ ਵਿੱਚ ਇੰਸਪੈਕਟਰ ਜੀਆਰਪੀ ਪਟਿਆਲਾ ਓਂਕਰਦੀਪ ਸਿੰਘ ਜੀ, ਇਹਨਾਂ ਨੇ ਸਪੈਸ਼ਲ ਉਹ ਆਪਣਾ ਟੈਕਨੀ ਟੈਕਨੀਕਲ ਟੈਕਨੀਕਲ ਐਨਾਲਿਸਿਸ ਦੇ ਉੱਤੇ ਅਸੀਂ ਇੱਕ ਬੰਦੇ ਬੰਦੇ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਦਾ ਨਾਮ Happy son of Gurdev Singh, village Sekhowal, P S Garhshankar, Hoshiarpur ਹੈ। ਉਹ ਅਸੀਂ ਅਸੀਂ ਗ੍ਰਿਫਤਾਰ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਤੇ ਬਾਕੀ ਅੱਗੇ ਹੁਣ ਪੁੱਛਗਿੱਛ ਉਸਦੀ ਅੱਗੇ ਜਾਰੀ ਹੈ।
ਸਰ, ਇਤਨਾ ਅਸਲਾ ਹੈਗਾ, ਕੀ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਨੈਚੁਰਲੀ ਹੁਣ ਇਹ ਜਿਹੜਾ ਹੁਣ ਅਸਲਾ ਆਇਆ, ਕਿਸੇ ਕਿਸੇ ਵਾਰਦਾਤ ਲਈ ਆਇਆ ਹੈਗਾ ਤੇ ਉਹਨੂੰ ਬੈਕਵਰਡ ਤੇ ਫਾਰਵਰਡ ਲਿੰਕਿੰਗ ਇਹਦੇ ਬਹੁਤ ਜ਼ਰੂਰੀ ਹੈ।